ਬਾਬਾ ਦੀਪ ਸਿੰਘ ਜੀ ਦੁਖੀਆਂ ਦਾ ਦੁੱਖ ਸੁਣਦੇ ਆ। ਜੇ ਅੱਜ ਦੇ ਸਮੇਂ 'ਚ ਤੁਹਾਨੂੰ ਕੋਈ ਵੀ ਰੋਗ ਹੈ, ਕੋਈ ਵੀ ਬਿਮਾਰੀ ਹੈ, ਕੋਈ ਐਸੇ ਹਾਲਾਤ ਹੈ ਕਿ ਜਿੱਥੇ ਕੁਝ ਵੀ ਨਹੀਂ ਸਮਝ ਆਉਂਦਾ ਅੱਗੇ ਦਾ, ਕਈ ਵਾਰੀ ਬੰਦਾ ਐਸੇ ਵਕਤ ਦੇ ਚੱਕਰ ਵਿੱਚ ਫਸ ਜਾਂਦਾ ਨਾ, ਉਹਨੂੰ ਲੱਗਦਾ ਕਿ ਸਭ ਕੁਝ ਖਤਮ ਹੋ ਗਿਆ ਅੱਗੇ। ਮੈਂ ਰੱਬ ਨੂੰ ਬਹੁਤ ਮੰਨਦਾ, ਮੈਂ ਇੰਨੀ ਇਬਾਦਤ ਕਰਦਾ, ਮੈਂ ਇੰਨੀ ਭਗਤੀ ਕਰਦਾ, ਫੇਰ ਵੀ ਸਿਰਫ ਦੁੱਖ ਮੇਰੇ ਤੇ ਆਈ ਜਾ ਰਿਹਾ, ਮੇਰੇ ਤੇ ਮੁਸ਼ਕਲਾਂ ਹੀ ਆਈ ਜਾ ਰਹੀਆਂ ਅੱਗੇ। ਇੱਕ ਮੁਸ਼ਕਲ ਖਤਮ ਹੁੰਦੀ ਤੇ ਦੂਸਰੀ ਮੁਸ਼ਕਲ ਪਹਿਲੇ ਹੀ ਆ ਜਾਂਦੀ ਹੈ। ਐਦਾਂ ਦੇ ਭੈੜੇ ਭੈੜੇ ਖਿਆਲ ਆਣ, ਵਿਚਾਰ ਆਣ, ਮਨ ਪੂਰਾ ਨਿਰਾਸ਼ ਹੋ ਚੁੱਕਾ ਹੋਵੇ, ਤਾਂ ਬਸ ਇਹ ਯਾਦ ਰੱਖਣਾ, ਬਾਬਾ ਦੀਪ ਸਿੰਘ ਜੀ ਤੁਹਾਨੂੰ ਆਪਣੇ ਦਰਬਾਰ 'ਚ ਲੈ ਕੇ ਆ ਰਹੇ ਆ, ਤੁਹਾਡੀ ਬਾਂਹ ਫੜ ਕੇ ਲੈ ਕੇ ਆ ਰਹੇ ਆ ਨਾ, ਤਾਂ ਤੁਹਾਡੇ ਜਨਮਾਂ ਜਨਮਾਂ ਦੇ ਕਸ਼ਟ ਕੱਟੇ ਜਾਂਦੇ ਪਏ ਇੱਥੇ ਆ ਕੇ। ਸੰਜੀਵਨੀ ਬੂਟੀ ਦਾ ਕੰਮ ਕਰਦਾ ਬਾਬਾ ਦੀਪ ਸਿੰਘ ਦਾ ਨਾਮ। ਅੱਖਾਂ ਬੰਦ ਕਰਕੇ ਯਾਦ ਕਰੋ, ਅੱਖਾਂ ਬੰਦ ਕਰਕੇ ਯਾਦ ਕਰੋ ਧੰਨ ਧੰਨ ਬਾਬਾ ਦੀਪ ਸਿੰਘ ਜੀ। ਦੇਖਣਾ ਤੁਹਾਡੇ ਅੰਦਰ ਐਸੀ ਤਾਕਤ ਆਏਗੀ, ਐਸੀ ਸ਼ਕਤੀ ਆਏਗੀ ਤੁਹਾਨੂੰ ਜਿਹੜੀ ਕਦੇ ਹਾਰਨ ਨਹੀਂ ਦੇਗੀ। ਜਿਹੜੀ ਮਰਜ਼ੀ ਘੜੀ ਹੋਵੇ, ਤੁਹਾਡਾ ਦਿਲ ਆਪਣੇ ਆਪ ਕਹੇਗਾ ਬਾਬਾ ਦੀਪ ਸਿੰਘ ਜੀ ਬੈਠੇ, ਕੋਈ ਗੱਲ ਨਹੀਂ, ਪਰਵਾਹ ਨਹੀਂ ਕਰਨੀ ਕਿਸੇ ਵੀ ਚੀਜ਼ ਦੀ ਕਿ ਮੇਰਾ ਮਾਲਕ ਬੈਠਾ ਮੇਰੀ ਬਾਂਹ ਫੜ ਕੇ, ਕੋਈ ਗੱਲ ਨਹੀਂ, ਦੁੱਖ ਜੇ ਆ ਵੀ ਗਿਆ ਤੇ ਕੀ ਹੋ ਗਿਆ, ਮੈਨੂੰ ਉਹਦੇ ਤੇ ਭਰੋਸਾ, ਉਹ ਆਪਣੇ ਆਪ ਸਭ ਸਹੀ ਕਰੇਗਾ। ਜਿੰਨੇ ਪਾਈਆਂ, ਜੇ ਮੁਸ਼ਕਲ ਘੜੀ ਆਈ ਹੈ ਸਿਰ ਤੇ ਨਾ, ਜੇ ਔਖਾ ਇਮਤਿਹਾਨ ਪ੍ਰਮਾਤਮਾ ਨੇ ਪਾਇਆ ਤੁਹਾਡੇ ਤੇ, ਤਾਂ ਤੁਹਾਨੂੰ ਪਾਰ ਵੀ ਉਹਨੇ ਲੰਘਾਣਾ। ਕਦੇ ਸ਼ੱਕ ਕਰਨਾ ਹੀ ਨਹੀਂ ਆਪਣੇ ਗੁਰੂ ਤੇ, ਉਹਦੇ ਅੱਗੇ ਜਾ ਕੇ ਸਵਾਲ ਨਹੀਂ ਚੁੱਕਣਾ ਕਦੇ ਵੀ ਕਿ ਇਹ ਕਿਉਂ ਕੀਤਾ ਈ, ਕਦੇ ਨਹੀਂ ਕਹਿਣਾ ਕਿ ਇਹ ਮੇਰੇ ਨਾਲ ਹੀ ਕਿਉਂ ਕੀਤਾ। ਬਸ ਹਮੇਸ਼ਾ ਭਰੋਸਾ ਰੱਖਣਾ। ਠੀਕ ਹੈ, ਬੰਦਾ ਡੋਲ ਜਾਂਦਾ, ਬੰਦਾ ਕਮਜ਼ੋਰ ਹੈ, ਮਨੁੱਖੀ ਜਾਮੇ 'ਚ ਆਪਾਂ, ਸਾਨੂੰ ਦਰਦ ਵੀ ਹੋਣਾ, ਪੀੜ ਵੀ ਹੋਣੀ ਹੈ, ਰੋਣਾ ਵੀ ਆਣਾ, ਉਹਦੇ ਤੋਂ ਭਰੋਸਾ ਕਦੇ ਡਾਵਾਂ ਡੋਲ ਨਹੀਂ ਕਰਨਾ, ਉਹਦਾ ਦਰ ਨਹੀਂ ਛੱਡਣਾ, ਕਦੇ ਵੀ ਨਹੀਂ ਛੱਡਣਾ। ਉਹਦੇ ਤੋਂ ਬਿਨਾਂ ਗੁਜ਼ਾਰਾ ਨਹੀਂ ਜੇ ਹੈਗਾ, ਤੁਹਾਡੇ ਲਈ ਸਭ ਕੁਝ ਉਹਨੇ ਹੀ ਕਰਨਾ ਜੇ। ਬਾਬਾ ਦੀਪ ਸਿੰਘ ਦਾ ਨਾਮ ਹੀ ਸਾਰੇ ਦੁੱਖਾਂ ਨੂੰ ਦੂਰ ਕਰ ਸਕਦਾ, ਸਾਰੇ ਕਸ਼ਟਾਂ ਨੂੰ ਦੂਰ ਕਰ ਸਕਦਾ।